ਔਰ ਭੜਾਸ ਇੰਨੀ ਮਤਲਬ ਜ਼ਹਿਰੀਲੀ ਆ ਕਿ ਉਹ ਧਾਮੀ ਦੇ ਮੂੰਹ ਚੋਂ ਜਚਦੀ ਨਹੀਂ।
ਹੂੰ।
ਹੋਰ ਤਾਂ ਕਿਸੇ ਨੂੰ
ਬਕਵਾਸ ਮਾਰਦੀ ਔਰਤ, ਕਸਮ ਖਾ ਲਾ ਕੇ ਲਾ ਕੇ ਉੱਤੇ ਉਹਨਾਂ ਦੇ ਉਹਦੀਆਂ ਗੱਲਾਂ ਮੰਨਦੇ ਤੁਸੀਂ।
ਜਿਹੜਾ ਮਰਜ਼ੀ ਉੱਠ ਕੇ ਜਦੋਂ ਮਰਜ਼ੀ ਗਾਲ ਕੱਢ ਦੇਵੇ, ਹੈਨਾ?
ਹਾਂਜੀ ਜੀ।
ਵੀ ਤੂੰ ਘੱਟੋ ਘੱਟ 2 ਦਿਨ 3 ਦਿਨ ਬੀਬੀਆਂ ਦੇ ਹੀ ਜੋੜੇ ਸਾਫ਼ ਕਰ, ਤੈਨੂੰ ਪਤਾ ਲੱਗਿਆ ਕਿ ਇੱਕ ਧੀ ਭੈਣ ਮਾਂ ਦੀ ਇੱਜ਼ਤ ਕੀ ਆ।
ਹੂੰ। ਜੋੜੇ ਸਾਹਿਬ ਜੀ। ਜੀ।
ਅੰਮ੍ਰਿਤ ਛਕਾਉਣ ਲੱਗੇ ਤਾਂ ਤੁਸੀਂ ਇਹ ਗੱਲ ਦਿੰਦੇ ਹੋ ਵੀ ਜਿਹੜੀ ਪਰਾਈ ਔਰਤ ਧੀ ਭੈਣ ਮਾਂ ਸਮਝਣਾ, ਤੇ ਜਦੋਂ ਤੁਸੀਂ ਅੰਮ੍ਰਿਤ ਛਕ ਕੇ ਤੇ ਉਸ ਸਥਾਨ ਤੇ ਬੈਠ ਕੇ ਜਿਹੜੀ ਭਾਸ਼ਾ ਬੋਲਦੇ ਹੋ, ਉਦੋਂ ਕਿੱਥੇ ਗਿਆ ਤੁਹਾਡਾ ਸਾਰਾ ਕੁਛ?
ਹੂੰ। ਹਾਂਜੀ।
ਤੁਸੀਂ ਪ੍ਰਚਾਰਕ ਹੋ, ਤੁਸੀਂ ਉਹਦਾ ਪ੍ਰਸਾਰ ਕਰਨਾ ਸਿੱਖ ਧਰਮ ਦਾ, ਤੁਸੀਂ ਉਹ ਗੁਰਬਾਣੀ, ਅੱਜ ਗੁਰਬਾਣੀ ਦੇ ਉਹ ਸ਼ਬਦ ਦੀ ਅਵਗਿਆ ਕਰਕੇ, ਅੱਜ ਗੁਰੂ ਨਾਨਕ ਸਾਹਿਬ ਦੇ ਉਸ ਮਾਰਗ ਤੇ ਨਾ ਚੱਲਦੇ ਹੋਏ ਇਹ ਗੱਲ ਬੋਲ ਕੇ, ਇੱਕ ਔਰਤ ਦੇ ਖਿਲਾਫ ਬੋਲ ਕੇ ਤੁਸੀਂ ਤੇ ਬੇਅਦਬੀ ਕਰਤੀ ਗੁਰਬਾਣੀ ਦੀ।
ਹੂੰ।
bibijagirkaur ਪ੍ਰਤੀ ਇੰਨੀ ਨਫ਼ਰਤ ਨਾਲ ਉਹ ਭਰਿਆ ਹੋਇਆ ਬੰਦਾ ਜਦੋਂ ਬੋਲਦਾ ਹੈ, ਬੇਸ਼ੱਕ ਬਾਅਦ ਵਿੱਚ ਉਹ ਕਹੇ ਮੇਰੀ ਭੈਣ ਲੱਗਦੀ ਹੈ, ਮੈਂ ਆਪਣੀ ਭੈਣ ਨੂੰ ਕਿਹਾ ਹੈਗਾ, ਜੋ ਸ਼ਬਦ ਉਹਨੇ ਬੋਲੇ ਆ ਮੈਂ ਤਾਂ ਨਹੀਂ ਬੋਲ ਸਕਦਾ।
ਹੂੰ।
ਵੀ ਜਿਹੜਾ ਸਿੱਖ ਆ ਉਹ ਘੱਟੋ ਘੱਟ ਮਾਂ ਦੀ ਗਾਲ ਨਾ ਕੱਢੇ,
ਹੂੰ। ਬਿਲਕੁਲ ਜੀ,
ਵੀ ਸਿੱਖ ਦੇ ਮੂੰਹ ਚੋਂ ਮਾਂ ਦੇ ਪ੍ਰਤੀ ਸ਼ਬਦ ਨਾ ਮਾੜਾ ਆਵੇ, ਉਹ ਗਾਲ ਨਾ ਕੱਢੇ।
ਬਿਲਕੁਲ ਸਹੀ ਜੀ। ਹੂੰ। ਸੋ ਖਹਿੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਸੋ ਕਿਉ ਮੰਦਾ ਆਖੀਏ ਧਾਰਮਿਕ ਸੰਸਥਾ ਦੇ ਮੁਖੀ ਧਾਮੀ ਦੇ ਵੱਲੋਂ ਹਮ ਰੁਤਬਾ ਰਹੀ ਬੀਬੀ ਜਗੀਰ ਕੌਰ ਦੇ ਬਾਰੇ ਅਪਸ਼ਬਦ ਬੋਲੇ ਜਾਣ ਦੇ ਉਪਰੰਤ ਬੇਸ਼ੱਕ ਹਰਜਿੰਦਰ ਸਿੰਘ ਧਾਮੀ ਮਹਿਲਾ ਕਮਿਸ਼ਨ ਦੇ ਅੱਗੇ ਵੀ ਪੇਸ਼ ਹੋ ਚੁੱਕੇ ਨੇ ਤੇ ਨਾਲ ਦੀ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਆਪਣੀ ਗਲਤੀ ਦਾ ਉਹ ਅਹਿਸਾਸ ਕਰ ਚੁੱਕੇ ਨੇ। ਪਰ ਇੱਥੇ ਮੇਰਾ ਸਵਾਲ ਇਹ ਹੈ ਵੀ ਬੀਬੀ ਪਰਮਜੀਤ ਕੌਰ ਗੁਲਸ਼ਨ ਵੀ ਅਗਵਾਈ ਦੇ ਵਿੱਚ ਬੀਬੀਆਂ ਦਾ ਜੱਥਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਧਾਮੀ ਦੀ ਮੁਅੱਤਲੀ ਦੀ ਮੰਗ ਰੱਖਣ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਲਿਆ ਜਾ ਸਕਦਾ ਹੈ ਕਿ ਨਹੀਂ? ਇਸ ਤੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਗੱਲ ਹੈਗੀ ਆ ਵੀ ਕਰਮ ਜਿਹੜੀ ਨਾ ਜੀਭ ਆ ਮਨੁੱਖ ਦੀ ਜ਼ੁਬਾਨ ਆ, ਇਹ ਬੜੀ ਨਾ ਤਰਲ ਜਿਹੀ ਹੁੰਦੀ ਹੈ, ਗਿੱਲੀ ਜਿਹੀ ਹੁੰਦੀ ਹੈ, ਇੱਥੇ ਤਿਲਕਦਾ ਬੰਦਾ ਬਹੁਤ ਛੇਤੀ ਹੈ।
ਹੂੰ। ਹੂੰ। ਜੀ।
ਜਦੋਂ ਇਹ ਜ਼ੁਬਾਨ ਤਿਲਕਦੀ ਹੈ ਨਾ ਤੇ ਫਿਰ ਨੁਕਸਾਨ ਕਰਦੀ ਹੈ।
ਹੂੰ।
ਤੇ ਉਹ ਕਹਿੰਦੇ ਵੀ ਤੂੰ ਕੋਈ ਗੱਲ ਜ਼ੁਬਾਨ ਤੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢੂੰਗੀ, ਹਨਾ?
ਹੂੰ।
ਤਾਂ ਹੀ ਕਹਿੰਦੇ ਪਹਿਲਾਂ ਤੋਲੋ ਤੇ ਫਿਰ ਬੋਲੋ।
ਬੋਲੋ।
ਇਹ ਗੱਲਾਂ ਐਵੇਂ ਨਹੀਂ ਬਣੀਆਂ।
ਬਿਲਕੁਲ ਸਹੀ, ਬਿਲਕੁਲ ਬਿਲਕੁਲ।
ਹੁਣ ਗੱਲ ਹੈਗੀ ਆ ਵੀ ਕਿਸੇ ਸੰਦਰਭ ਦੇ ਵਿੱਚ ਧਾਮੀ ਸਾਹਿਬ ਨੇ, ਸਾਹਿਬ ਕਹਿ ਹੀ ਦਿੰਦੇ ਹੁਣ ਕਿਉਂਕਿ ਉਹ ਰੁਤਬਾ ਬਹੁਤ ਉੱਚਾ।
ਹਾਂਜੀ।
ਇੱਕ ਜਿਹੜਾ ਤੁਸੀਂ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜਨਮੇ ਰਜ਼ਾਨ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਔਰਤ ਨੂੰ ਬੜੀ ਉੱਚ ਦਿੱਤੀ ਹੈਗੀ ਹੈ।
ਹੂੰ। ਹਾਂਜੀ।
ਤੇ ਜਿਹੜੇ ਉਸ ਗੁਰਬਾਣੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਕੰਮ ਕਰਨ ਵਾਲੀ ਸੰਸਥਾ ਹੈਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਪ੍ਰਧਾਨ ਆ, 3 ਵਾਰੀ ਲਗਾਤਾਰ ਬਣ ਗਏ।
ਜੀ। ਹੂੰ।
ਲੇਕਿਨ ਉਹ ਹਮ ਰੁਤਬਾ ਬੀਬੀ ਜਗੀਰ ਕੌਰ ਦੇ ਬਾਰੇ ਕੋਈ ਪੱਤਰਕਾਰ ਗੱਲ ਕਰਦਾ ਹੈ ਵੀ ਉਹਨਾਂ ਨੇ ਆਹ ਗੱਲ ਕੀਤੀ ਆ, ਤੇ ਉਹ ਬਿਨਾਂ ਸੋਚਿਓ ਵੀ ਪੱਤਰਕਾਰ ਕੌਣ ਆ, ਉਹ ਆਪਣੇ ਅੰਦਰਲੀ ਭੜਾਸ ਕੱਢ ਦਿੰਦੇ ਆ।
ਹੂੰ।
ਔਰ ਭੜਾਸ ਇੰਨੀ ਮਤਲਬ ਜ਼ਹਿਰੀਲੀ ਆ ਕਿ ਉਹ ਧਾਮੀ ਦੇ ਮੂੰਹ ਚੋਂ ਜਚਦੀ ਨਹੀਂ।
ਹੂੰ ਜੀ।
ਕਿ ਧਾਮੀ ਦੀ ਜਿਹੜਾ ਉਹ ਪਦ ਵਾ, ਜਿਹੜਾ ਅਹੁਦਾ ਵਾ, ਬਹੁਤ ਉੱਚਾ ਵਾ, ਸਤਿਕਾਰਯੋਗ ਆ।
ਹੂੰ।
ਲੇਕਿਨ ਬੀਬੀ ਜਗੀਰ ਕੌਰ ਦੇ ਪ੍ਰਤੀ ਇੰਨੀ ਈਰਖਾ, ਬੀਬੀ ਜਗੀਰ ਕੌਰ ਪ੍ਰਤੀ ਇੰਨੀ ਨਫ਼ਰਤ ਨਾਲ ਉਹ ਭਰਿਆ ਹੋਇਆ ਬੰਦਾ ਜਦੋਂ ਬੋਲਦਾ ਹੈ, ਬੇਸ਼ੱਕ ਬਾਅਦ ਵਿੱਚ ਉਹ ਕਹੇ ਮੇਰੀ ਭੈਣ ਲੱਗਦੀ ਹੈ, ਮੈਂ ਆਪਣੀ ਭੈਣ ਨੂੰ ਕਿਹਾ ਹੈਗਾ, ਜੋ ਸ਼ਬਦ ਉਹਨੇ ਬੋਲੇ ਆ ਮੈਂ ਤਾਂ ਨਹੀਂ ਬੋਲ ਸਕਦਾ, ਠੀਕ ਹੈ ਨਾ।
ਹੂੰ।
ਬੀਬੀ ਜਗੀਰ ਕੌਰ ਨੇ ਪਹਿਲੀ ਵਾਰੀ ਪ੍ਰਧਾਨ ਬਣੇ ਤੇ ਅਸੀਂ ਇੱਕ ਪ੍ਰੈਸ ਕਾਨਫਰੰਸ ਬੈਠੇ ਸੀਗੇ ਤੇ ਮੈਂ ਬੀਬੀ ਨੂੰ ਆਖਿਆ, ਮੈਂ ਬੀਬੀ ਜੀ ਇੱਕ ਕੰਮ ਕਰੋ ਕਿ ਤੁਸੀਂ ਕਰ ਸਕਦੇ ਹੋ।
ਜੀ। ਹੂੰ।
ਕਹਿੰਦੇ ਭਰਾਵਾ ਦੱਸ।
ਹੂੰ।
ਉਹ ਮੈਨੂੰ ਕਹਿੰਦੇ ਵੀ ਦੱਸੋ। ਮੈਂ ਕਿਹਾ ਵੀ ਜਿਹੜੀ ਨਾ ਅਰਦਾਸ ਆ ਉਹਦੇ ਵਿੱਚ ਸੋਧ ਕਰਨੀ, ਉਹ ਸੋਧ ਕੀਤੀ ਜਾ ਸਕਦੀ ਹੈ, ਧਰਮ ਮਰਿਆਦਾ ਅਨੁਸਾਰ ਸੋਧ ਕੀਤੀ ਜਾ ਸਕਦੀ ਹੈ ਜਿਹੜੀ ਉਸਾਰੂ ਗੱਲ ਹੋਵੇ।
ਹੂੰ। ਹੂੰ। ਜੀ ਜੀ।
ਤੇ ਕਹਿੰਦੀ ਕੀ ਸੋਧ ਕਰਾਉਣੀ ਚਾਹੁੰਦਾ ਤੂੰ?
ਹੂੰ।
ਮੈਂ ਕਿਹਾ ਬੀਬੀ ਜੀ ਗੱਲ ਇੱਦਾਂ ਹੈਗੀ ਆ ਕਿ ਸੋ ਕਿਉ ਮੰਦਾ ਆਖੀਏ ਜਿਤ ਜਨਮੇ ਰਜ਼ਾਨ ਦੇ ਪ੍ਰਚਾਰ ਤੇ ਪ੍ਰਸਾਰ ਲਈ ਪ੍ਰੈਕਟੀਕਲ ਹੋਣਾ ਜ਼ਰੂਰੀ ਆ।
ਹੂੰ।
ਤੇ ਉਹਦੇ ਵਿੱਚ ਇਹ ਹੈਗਾ ਕਿ ਇੱਕ ਇਹ ਲਾਈਨ ਪਵਾ ਦਿਓ ਅਰਦਾਸ ਵਿੱਚ ਵੀ ਜਿਹੜਾ ਸਿੱਖ ਆ ਉਹ ਘੱਟੋ ਘੱਟ ਮਾਂ ਦੀ ਗਾਲ ਨਾ ਕੱਢੇ।
ਹੂੰ, ਬਿਲਕੁਲ ਜੀ। ਜੀ।
ਵੀ ਸਿੱਖ ਦੇ ਮੂੰਹ ਚੋਂ ਮਾਂ ਦੇ ਪ੍ਰਤੀ ਸ਼ਬਦ ਨਾ ਮਾੜਾ ਆਵੇ, ਉਹ ਗਾਲ ਨਾ ਕੱਢੇ।
ਬਿਲਕੁਲ ਸਹੀ ਜੀ। ਹੂੰ।
ਤੇ ਬੀਬੀ ਜੀ ਹੱਸ ਪਏ।
ਹੂੰ।
ਮੈਂ ਬੀਬੀ ਜੀ ਕੀ ਗੱਲ? ਉਹ ਮੈਨੂੰ ਕਹਿੰਦੇ ਵੀ ਭਰਾਵਾ ਤੈਨੂੰ ਮੈਂ ਕੀ ਦੱਸਾਂ, ਜਿਨ੍ਹਾਂ ਨੇ ਲਿਆਉਣੀ ਗੱਲ ਲਿਆਉਣੀ ਮਤਾ ਕਰਨਾ ਉਹ ਸਾਰੇ ਕੱਢਦੇ ਆ।
ਹੂੰ।
ਹੁਣ ਗੁੜ ਦੂਜੇ ਨੂੰ ਕਹਿਣ ਲਈ ਵੀ ਗੁੜ ਨਾ ਖਾਈ ਤੇ ਗੁੜ ਛੱਡਣਾ ਪੈਣਾ, ਹੁਣ ਉਹ ਗਾਲ ਕਿਵੇਂ ਛੱਡਣਗੇ?
ਬਿਲਕੁਲ ਸਹੀ ਜੀ। ਹੂੰ।
ਕਹਿੰਦੀ ਗੱਲ ਬਹੁਤ ਚੰਗੀ ਤੇਰੀ, ਪਰ ਗੱਲ ਬਣਨੀ ਨਹੀਂ। ਤੇ ਉਹ ਗੱਲ ਮੈਂ ਉਦੋਂ ਦੇਖੀ ਆ ਸਪਸ਼ਟ ਹੁੰਦੀ ਜਿੱਦਣ ਧਾਮੀ ਨੇ ਜ਼ਹਿਰ ਉਗਲੀ ਆ।
ਹੂੰ।
ਧਾਮੀ ਨੇ ਜ਼ਹਿਰ ਉਗਲੀ ਆ ਤੇ ਮੈਨੂੰ ਬੀਬੀ ਦੀ ਉਹ ਗੱਲ 2 ਦਹਾਕੇ ਪਹਿਲਾਂ ਗੱਲ ਮੈਨੂੰ ਇਦਾਂ ਲੱਗੀ ਕਿ ਕਮਾਲ ਸੀ ਗੱਲ ਯਾਰ,
ਹੂੰ, ਉਹ ਚੇਤੇ ਆ ਗਈ ਉਹ ਵਾਲੀ ਗੱਲ।
ਚੇਤੇ ਆ ਗਈ, ਠੀਕ ਹੈ ਨਾ।
ਹੂੰ। ਜੀ।
ਹੁਣ ਗੱਲ ਇਹ ਵੀ ਦੂਜੇ ਪਾਸੇ ਦੇਖਿਆ ਕਿ ਜਿਹੜੇ ਪੱਤਰਕਾਰ ਨੇ ਉਹ ਗੱਲ ਸੁਣੀ ਆਪਣੇ ਚੈਨਲ ਤੇ, ਮੈਂ ਉਹਨੂੰ ਵੀ ਚੰਗਾ ਨਹੀਂ ਸਮਝਦਾ।
ਹਾਂਜੀ। ਹੂੰ।
ਜੇਕਰ ਕਿਸੇ ਵਿਅਕਤੀ ਨੇ ਆਪਣੇ ਦਿਲ ਦੀ ਗੱਲ ਕਰਤੀ ਆ ਤੇ ਪੱਤਰਕਾਰੀ ਦੀ ਇਹ ਵੀ ਨਿਮਾਣਾ ਦਾ ਸਿਖਰ ਹੈਗਾ
ਹੂੰ।
ਵੀ ਅਸੀਂ ਉਹਨੂੰ ਨਾ ਆਪਣੀ ਉਹ ਵਧਾਉਣ ਵਾਸਤੇ, ਵਿਊਜ਼ ਵਧਾਉਣ ਲਈ ਇੱਕ ਇੱਦਾਂ ਦਾ ਪੰਗਾ ਖੜ੍ਹਾ ਕਰਤਾ, ਪੂਰੀ ਇੱਕ ਪੰਥਕ ਧਿਰਾਂ ਦੇ ਵਿੱਚ ਹੀ ਹਲਚਲ ਮਚਾਤੀ, ਹੈ ਨਾ।
ਜੀ। ਹੂੰ। ਜੀ।
ਸਾਨੂੰ ਅਵਾਇਡ ਕਰਨਾ ਇੰਨੀ ਕਹਿੰਦਾ ਵੀ ਧਾਮੀ ਸਾਹਿਬ ਜੇ ਮੈਂ ਗੱਲ ਰਿਕਾਰਡ ਕੀਤੀ ਹੋਈ, ਜੇ ਮੈਂ ਅੱਗੇ ਕਰਦਾ ਫਿਰ ਤੁਹਾਡੇ ਪੱਲੇ ਕੀ ਰਿਹਾ।
ਹੂੰ।
ਧਾਮੀ ਸਾਹਿਬ ਕਹਿ ਵੀ ਰਿਹਾ ਕਿ ਤੂੰ ਮੈਨੂੰ ਲੜਾਉਣਾ ਮੈਨੂੰ ਬੀਬੀ ਨਾਲ ਹੁਣ, ਜੇ ਤੈਨੂੰ ਡਰ ਵੀ ਆ ਤੇ ਬੋਲ ਵੀ ਹੋ ਰਿਹਾ, ਠੀਕ ਆ ਨਾ।
ਬਿਲਕੁਲ ਜੀ।
ਬੇਸ਼ੱਕ ਧਾਮੀ ਨੇ ਜਾ ਕੇ ਅਕਾਲ ਤਖ਼ਤ ਸਾਹਿਬ ਜਾ ਕੇ ਲਿਖਤੀ ਪਹਿਲਾਂ ਦੇ ਦਿੱਤਾ ਵੀ ਮੇਰੇ ਕੋਲ ਗੁਨਾਹ ਹੋ ਗਿਆ, ਗਲਤੀ ਹੋ ਗਈ ਆ।
ਹਾਂਜੀ।
ਮੈਨੂੰ ਨਹੀਂ ਸੀ ਬੋਲਣਾ ਚਾਹੀਦਾ, ਹਨਾ। ਦੂਜੇ ਪਾਸੇ ਜੇ ਨੋਟਿਸ ਜਾਰੀ ਆਇਆ ਮਹਿਲਾ ਕਮਿਸ਼ਨ ਵੱਲੋਂ, ਉੱਥੇ ਜਾ ਕੇ ਵੀ ਉਹਨੇ ਕਹਿਤਾ ਵੀ ਉਹ ਮੇਰੀ ਭੈਣ ਆ, ਆਪਣੀ ਗੱਲ ਮੰਨ ਲਈ ਆ।
ਹੂੰ। ਹਾਂਜੀ।
ਗੱਲ ਹੈਗੀ ਕਿ ਉਹ ਗੱਲ ਜੱਗ ਜ਼ਾਹਰ ਹੋਈ ਤੇ ਉਹਨੂੰ ਨਿਭਣਾ ਪਿਆ।
ਹੂੰ। ਬਿਲਕੁਲ।
ਜੇ ਉਹ ਗੱਲ ਜੱਗ ਜ਼ਾਹਰ ਨਾ ਹੁੰਦੀ ਤੇ ਅੰਦਰ ਉਹਦੇ ਕਿੰਨਾ ਕਲੇਸ਼ ਚੱਲਦਾ ਸੀ, ਕਿੰਨਾ ਕਪਟ ਸੀ, ਕਿੰਨਾ ਜ਼ਹਿਰ ਸੀ, ਕਿੰਨੀ ਨਫ਼ਰਤ ਸੀ ਬੀਬੀ ਜੀ ਪ੍ਰਤੀ।
ਹੂੰ। ਬਿਲਕੁਲ ਸਹੀ।
ਅੱਜ ਲੋਕ ਪੰਥਕ ਸਫਾਂ ਦੇ ਵਿੱਚ ਵੀ ਗੱਲ ਹੋ ਗਈ ਆ ਕਿ ਬੀਬੀ ਦੇ ਪ੍ਰਤੀ ਉਹਦੇ ਮਨ 'ਚ, ਜਦ ਕਿ ਬੀਬੀ ਜੀ ਨਾ ਹੁੰਦੇ ਤਾਂ ਪ੍ਰਧਾਨ ਹੀ ਨਹੀਂ ਬਣਦਾ ਸੀ, ਬੀਬੀ ਦੇ ਮੁਕਾਬਲੇ ਬਣਿਆ।
ਹੂੰ। ਹਾਂਜੀ।
ਉਹ ਤੇ ਸਗੋਂ ਤਾਂ ਥੈਂਕਫੁਲ ਚਾਹੀਦਾ ਕਿ ਬੀਬੀ ਜੀ ਨਾ ਖੜਦੇ ਤੇ ਅਸੀਂ ਨਾ ਇਕੱਠੇ ਹੁੰਦੇ, ਠੀਕ ਹੈ ਨਾ।
ਹੂੰ। ਹੂੰ। ਜੀ, ਜੀ, ਜੀ।
ਤੇ ਉਹ ਬੀਬੀ ਦਾ ਤਾਂ ਮੈਂ ਕਹਿੰਦਾ ਰਿਣੀ ਸੀ ਤੇ ਬੀਬੀ ਦੇ ਦੁਆਲੇ ਬੋਲਦਾ ਕਿੱਦਾਂ ਹੈਗਾ।
ਹੂੰ।
ਕੁਝ ਲੋਕਾਂ ਦੀ ਸਮਝ, ਐਡਵੋਕੇਟ ਆ, ਕਹਿੰਦੀ ਬੀਬੀ ਕਹਿੰਦੀ ਬੜਾ ਪੜ੍ਹਿਆ ਲਿਖਿਆ, ਪਰ ਬੀਬੀ ਕਹਿੰਦੀ ਮੇਰੇ ਅੰਡਰ ਵੀ ਕੰਮ ਕੀਤਾ ਇਹਨੇ, ਇਹ ਤੇ ਮੁਲਾਜ਼ਮਾਂ ਨੂੰ ਵੀ ਗਾਲਾਂ ਕੱਢਦਾ ਹੁੰਦਾ ਸੀ।
ਹਾਂਜੀ। ਹੂੰ। ਹੂੰ।
ਉਹਦਾ ਸੁਭਾਅ ਆ ਗਾਲਾਂ ਕੱਢਣਾ। ਉਹ ਨਹੀਂ ਮੁਕਤ ਹੋਇਆ, ਉਹਦੇ ਹਜੇ ਗੁਰਬਾਣੀ ਦਾ ਅਸਰ ਹੋਇਆ ਹੀ ਨਹੀਂ।
ਹੂੰ।
ਜੇ ਉਹਦਾ ਸਿੱਖ ਧਰਮ ਦੇ ਉੱਪਰ ਜੋ ਉਹਦੇ ਮਰਿਆਦਾ ਹੈਗੀ ਆ ਅਸਰ ਹੁੰਦਾ ਤੇ ਉਹ ਧਾਮੀ ਨਾ ਹੁੰਦਾ, ਫਿਰ ਉਹਦੀ ਜ਼ਾਤ ਨਾ ਮੂਹਰੇ ਆਉਂਦੀ, ਉਹਦਾ ਗੋਤ ਨਾ ਆਉਂਦਾ।
ਹੂੰ, ਜੀ, ਬਿਲਕੁਲ। ਹਾਂਜੀ, ਹਾਂਜੀ।
ਜੇ ਉਹਦੀ ਜ਼ਾਤ ਗੋਤ ਵੀ ਆ ਰਿਹਾ, ਇਹਦਾ ਮਤਲਬ ਉਹ ਸਿੱਖ ਮਰਿਆਦਾ ਨੂੰ ਉਹ ਵੀ ਟੁੱਟਾ ਹੋਇਆ,
ਹੂੰ।
ਹਨਾ।
ਜੀ।
ਅੱਜ ਬੇਸ਼ੱਕ ਬੀਬੀ ਪਰਮਜੀਤ ਗੁਲਸ਼ਨ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਦਰਖਾਸਤ ਦਿੱਤੀ ਹੈਗੀ ਆ ਵੀ ਇਹ ਗੱਲ ਇਹ ਮਾਫ ਕਰਨ ਯੋਗ ਨਹੀਂ ਗੀ, ਜਿਹੜਾ ਮਰਜ਼ੀ ਉੱਠ ਕੇ ਜਦੋਂ ਮਰਜ਼ੀ ਗੱਲ ਕੱਢ ਦੇਵੇ, ਹਨਾ।
ਜੀ। ਹਾਂਜੀ। ਜੀ।
ਗੱਲ ਹੈਗੀ ਕਿ ਜਿਸ ਦਿਨ ਗੋਲੀकांਡ ਹੋਇਆ ਸੁਖਬੀਰ ਬਾਦਲ ਵਾਲਾ, ਤੇ ਉਸ ਦਿਨ ਅਕਾਲ ਤਖਤ ਜਥੇਦਾਰ ਨੇ ਕੀ ਕਿਹਾ ਸੀ?
ਹਾਂਜੀ। ਹੂੰ।
ਜਥੇਦਾਰ ਸਾਹਿਬ ਨੇ ਇਹ ਗੱਲ ਆਖੀ ਸੀ ਵੀ ਉਹ ਸੁਖਬੀਰ ਦੇ ਗੋਲੀ ਨਹੀਂ ਚੱਲੀ, ਉਹ ਚੱਲੀ ਕਿਤੇ ਸੇਵਾਦਾਰ ਤੇ ਚੱਲੀ ਆ, ਕਿਉਂਕਿ ਗੁਰੂ ਦੀ ਸੇਵਾ ਕਰ ਰਿਹਾ ਸੀ, ਠੀਕ ਆ।
ਹੂੰ। ਜੀ।
ਤੇ ਉਸ ਵੇਲੇ ਧਾਮੀ ਸਾਹਿਬ ਇਹ ਗੱਲ ਕਹਿ ਰਹੇ ਸੀ ਵੀ ਜਦੋਂ ਤੁਸੀਂ ਜਥੇਦਾਰ ਨੇ ਇਹ ਗੱਲ ਮੰਨ ਲਈ ਆ, ਜਥੇਦਾਰ ਕਿਉਂਕਿ ਉਹਦੇ ਮਨ ਦੇ ਵਿੱਚ ਨਾ ਸਾਹਿਬ ਕਦੇ ਕਦੇ ਕਹਿੰਦਾ ਧਾਮੀ ਜਥੇਦਾਰਾਂ ਨੂੰ, ਅਕਾਲ ਤਖਤ ਨੂੰ ਕਹਿੰਦਾ ਜਦੋਂ ਜਥੇਦਾਰ ਨੇ ਇਹ ਗੱਲ ਦੇਖ ਲਈ ਆ, ਗੱਲ ਐਲਾਨ ਵੀ ਕਰਤਾ ਵੀ ਆਹ ਗੱਲ ਹੋਈ ਆ, ਫਿਰ ਉਹਨੂੰ ਬੰਦੇ ਨੂੰ ਤਨਖਾਹ ਕਿਉਂ ਨਹੀਂ ਲਾਈ ਚੌੜੇ ਨੂੰ, ਜਿਹੜਾ ਗੁਨਾਹਗਾਰ ਆ?
ਹੂੰ। ਜੀ। ਹੂੰ। ਹਾਂਜੀ।
ਜੋ ਗੁਨਾਹਗਾਰ ਮੰਨ ਲਿਆ ਫਿਰ ਤੁਸੀਂ 500 ਕਿਉਂ ਨਹੀਂ ਛੇਕ ਰਹੇ?
ਹੂੰ। ਹੂੰ।
ਤੇ ਅੱਜ ਧਾਮੀ ਸਾਹਿਬ ਨੂੰ ਇਹ ਪੁੱਛੇ ਵੀ ਜਥੇਦਾਰ ਸਾਹਿਬ ਤੁਸੀਂ ਵੀ ਲਿਖ ਕੇ ਦਿੱਤਾ, ਉਹਨਾਂ ਨੇ ਸੁਣ ਵੀ ਲਿਆ ਵੀ ਤੇਰਾ ਤੁਸੀਂ ਕਿਹੜੀ ਭਾਸ਼ਾ ਬੋਲੀ ਆ,
ਹਾਂਜੀ।
ਫਿਰ ਤੁਸੀਂ ਅੱਜ ਕਿਹੜੇ ਵਿੱਗ 'ਚ ਬੈਠੇ ਹੋ? ਹੁਣ ਜਥੇਦਾਰ ਸਾਹਿਬ ਕਿੱਥੇ ਕਿੱਥੇ ਰਹਿਣ?
ਹੂੰ।
ਜੇ ਤੇ ਮੇਰਾ ਕੇਸ ਆ ਤੇ ਮੈਂ ਆਪਣੇ ਬਚਾਅ ਲਈ ਵਕੀਲ ਆ, ਜੇ ਤੇਰਾ ਕੇਸ ਆ ਮੈਂ ਜੱਜ ਵਾਂ,
ਹੂੰ। ਬਿਲਕੁਲ ਸਹੀ।
ਹਨਾ।
ਜੀ।
ਜੇ ਉਹੀ ਜੁਰਮ ਜਿਹੜਾ ਮੈਂ ਕੀਤਾ ਤੇ ਮੈਂ ਉਹਦੀ ਵਕਾਲਤ ਕਰ ਰਿਹਾ ਵੀ ਮੇਰੇ ਕੋਲ ਸਲਿੱਪ ਆਫ ਟੰਗ, ਹਨਾ, ਜਾਂ ਮੇਰੇ ਕੋਲ ਇੱਦਾਂ ਦੀ ਗੱਲ ਹੋਈ ਹੈ, ਜੇ ਗੱਲ ਕਰਮ ਨੇ ਬੋਲਤੀ ਹੈ ਤੇ ਮੈਂ ਜੱਜ ਬਣ ਕੇ ਫੈਸਲੇ ਸੁਣਾ ਰਿਹਾ, ਉਹ ਭਾਈ ਦੋਗਲੇ ਚਿਹਰੇ ਨਾ ਲਿਆਓ, ਹਨਾ।
ਹੂੰ। ਹੂੰ। ਹਾਂਜੀ। ਜੀ, ਜੀ। ਹੂੰ। ਹੂੰ। ਜੀ। ਜੀ।
ਇਸ ਕਰਕੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਜਿਹੜਾ ਤੁਸੀਂ ਸਵਾਲ ਕੀਤਾ ਵੀ ਉਹ ਫੈਸਲਾ ਕੀ ਲੈਣਗੇ, ਫੈਸਲਾ ਤੇ ਇਹੀ ਹੈਗਾ ਕਿ ਉਹ ਬਖਸ਼ਿੰਦ ਹੈਗੇ ਅਕਾਲ ਤਖਤ ਸਾਹਿਬ,
ਹਾਂਜੀ। ਹੂੰ। ਜੀ।
ਉਹਦੀ ਹੋਈ ਭੁੱਲ ਨੂੰ ਬਖਸ਼ ਦੇਣਗੇ।
ਲੇਕਿਨ ਉਹਨੂੰ ਵੀ ਉਸ ਪਛਤਾਵੇ ਦੀ ਅੱਗ ਵਿੱਚ ਸੜਨਾ ਹੀ ਪੈਣਾ।
ਹੂੰ।
ਉਹਨੂੰ ਵੀ ਉਹ ਸੇਵਾ ਲਾਉਣਗੇ ਵੀ ਤੂੰ ਘੱਟੋ ਘੱਟ 2 ਦਿਨ 3 ਦਿਨ ਬੀਬੀਆਂ ਦੇ ਹੀ ਜੋੜੇ ਸਾਫ਼ ਕਰ, ਤੈਨੂੰ ਪਤਾ ਲੱਗਿਆ ਕਿ ਇੱਕ ਧੀ ਭੈਣ ਮਾਂ ਦੀ ਇੱਜ਼ਤ ਕੀ ਆ।
ਹੂੰ। ਜੋੜੇ ਸਾਫ਼ ਕਰ ਜੀ। ਜੀ।
ਅੰਮ੍ਰਿਤ ਛਕਾਉਣ ਲੱਗੇ ਤਾਂ ਤੁਸੀਂ ਇਹ ਗੱਲ ਦਿੰਦੇ ਹੋ ਵੀ ਜਿਹੜੀ ਪਰਾਈ ਔਰਤ ਧੀ ਭੈਣ ਮਾਂ ਸਮਝਣਾ, ਤੇ ਜਦੋਂ ਤੁਸੀਂ ਅੰਮ੍ਰਿਤ ਛਕ ਕੇ ਤੇ ਉਸ ਸਥਾਨ ਤੇ ਬੈਠ ਕੇ ਜਿਹੜੀ ਭਾਸ਼ਾ ਬੋਲਦੇ ਹੋ, ਉਦੋਂ ਕਿੱਥੇ ਗਿਆ ਤੁਹਾਡਾ ਸਾਰਾ ਕੁਛ ਹੀ?
ਹੂੰ। ਹਾਂਜੀ। ਹੂੰ।
ਤੁਸੀਂ ਪ੍ਰਚਾਰਕ ਹੋ, ਤੁਸੀਂ ਉਹਦਾ ਪ੍ਰਸਾਰ ਕਰਨਾ ਸਿੱਖ ਧਰਮ ਦਾ, ਤੁਸੀਂ ਉਹ ਗੁਰਬਾਣੀ, ਅੱਜ ਗੁਰਬਾਣੀ ਦੇ ਉਹ ਸ਼ਬਦ ਦੀ ਅਵਗਿਆ ਕਰਕੇ, ਅੱਜ ਗੁਰੂ ਨਾਨਕ ਸਾਹਿਬ ਦੇ ਉਸ ਮਾਰਗ ਤੇ ਨਾ ਚੱਲਦੇ ਹੋਏ ਇਹ ਗੱਲ ਬੋਲ ਕੇ, ਇੱਕ ਔਰਤ ਦੇ ਖਿਲਾਫ ਬੋਲ ਕੇ ਤੁਸੀਂ ਤੇ ਬੇਅਦਬੀ ਕਰਤੀ ਗੁਰਬਾਣੀ ਦੀ।
ਹੂੰ। ਹੂੰ, ਬਿਲਕੁਲ ਸਹੀ ਜੀ।
ਤੇ ਜਿਹੜੇ ਬੇਅਦਬੀ ਕਰਦੇ ਆ ਉਹਨਾਂ ਦਾ ਅਦਬ ਹੋਣਾ ਚਾਹੀਦਾ।
ਹੂੰ।
ਇਹ ਠੀਕ ਆ ਕਿ ਉਹਨੇ ਬੇਅਦਬੀ ਕੀਤੀ ਆ, ਮਾਫੀ ਮੰਗੀ ਹੈਗੀ, ਪਛਤਾਵਾ ਕੀਤਾ, ਲੇਕਿਨ ਮੈਂ ਚਾਹੁੰਦਾ ਕਿ ਬੀਬੀਆਂ ਵੀ ਸ਼ਾਂਤ ਤਾਂ ਹੋਣਗੀਆਂ ਜੇ ਬੀਬੀਆਂ ਦੇ ਉਹ ਵੀ ਜੋੜੇ ਝਾੜੇ ਤੇ।
ਜੀ। ਹੂੰ। ਬਿਲਕੁਲ ਸਹੀ।
ਠੀਕ ਆ ਨਾ ਜੀ?
ਹੂੰ।
ਇੱਦਾਂ ਹੋਣਾ ਚਾਹੀਦਾ।
ਹੂੰ।